ਤੱਕਿਆ ਨਜ਼ਾਰਾ ਜਿੰਨਾ ਪ੍ਰਭੂ ਯਿਸੂ ਵਾਲੇ ਪਿਆਰ ਦਾ, ਕਰਦੇ ਨੇ ਸੰਗਤਾਂ ਭਲਾ ਮੰਗਦੇ ਸੰਸਾਰ ਦਾ। ਸੋ ਪਰਮੇਸ਼ਰ ਦੇ ਵਸਾਏ ਵਿੱਚ ਸੰਗਤ ਦੇ ਆਏ ਸਭ ਭੈਣ ਭਾਈ, ਬੱਚੇ, ਬਜ਼ੁਰਗ, ਪਰਮੇਸ਼ਰ ਦੇ ਸੇਵਕ, ਪ੍ਰਧਾਨ ਜੀ, ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਹਿਦ ਦੇ ਨਾਲੋਂ ਮਿੱਠੀ, ਦਿਲਾਂ ਨੂੰ ਆਨੰਦ ਔਰ ਸ਼ਾਂਤੀ ਦੇਣ ਵਾਲੀ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਔਰ ਜਲਾਲੀ ਨਾਮ ਦੇ ਸ਼ਾਲੋਮ, ਜੈ ਮਸੀਹ ਦੀ। ਸੋ ਆਓ ਪਵਿੱਤਰ ਬਾਣੀ ਦੇ ਵੱਲ ਚੱਲਾਂਗੇ। ਭੈਣੋ ਭਾਈਓ, ਅੱਜ ਅਸੀਂ ਪਰਮੇਸ਼ਰ ਦੀ ਬਾਣੀ ਚੋਂ ਸਿੱਖਾਂਗੇ ਪਰਮੇਸ਼ਰ ਦਾ ਸਭ ਤੋਂ ਪਹਿਲਾ ਹੁਕਮ ਕੀ ਆ, ਸਭ ਤੋਂ ਪਹਿਲਾ ਹੁਕਮ ਔਰ ਦੂਜਾ ਇਹ ਸਮਝਾਂਗੇ। ਔਰ ਪਵਿੱਤਰ ਬਾਣੀ ਦੇ ਵੱਲ ਚੱਲਾਂਗੇ। ਰੋਮੀਆਂ ਦੀ ਕਿਤਾਬ ਪੰਜ ਅਧਿਆਇ ਦੀ ਪੰਜ ਆਇਤ। ਰੋਮੀਆਂ ਦੀ ਕਿਤਾਬ ਪੰਜ ਅਧਿਆਇ ਦੀ ਪੰਜ ਆਇਤ।
ਹਾਲੇਲੂਇਆ। ਅਤੇ ਆਸ ਸ਼ਰਮਿੰਦਿਆਂ ਨਹੀਂ ਕਰਦੀ।
ਆਸ, ਵਿਸ਼ਵਾਸ, ਸਭ ਤੋਂ ਪਹਿਲਾਂ ਕੀ ਸਾਡਾ ਵਿਸ਼ਵਾਸ। ਜਿਹਦਾ ਵਿਸ਼ਵਾਸ ਹੈ ਕਦੇ ਸ਼ਰਮਿੰਦੇ ਨਹੀਂ ਹੋਣਗੇ, ਜਿਹਦਾ ਵਿਸ਼ਵਾਸ ਹੈ ਉਹ ਉਠਾਏ ਜਾਣਗੇ, ਜਿਹਦਾ ਵਿਸ਼ਵਾਸ ਹੈ ਉਹ ਚੰਗਿਆਈ ਪਾਉਣਗੇ, ਜਿਹਦਾ ਵਿਸ਼ਵਾਸ ਹੈ ਉਹ ਪਵਿੱਤਰ ਕਲਾਮ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰਨਗੇ। ਹਾਂਜੀ।
ਇਸ ਲਈ ਜੋ ਪਰਮੇਸ਼ਵਰ ਦਾ ਪ੍ਰੇਮ
ਇਸ ਲਈ ਸਭ ਤੋਂ ਪਹਿਲਾਂ ਕੀ ਭੈਣੋ ਭਾਈਓ ਕੀ ਦਰਸਾਉਂਦਾ? ਪ੍ਰੇਮ। ਕੀ ਹੋਣਾ ਚਾਹੀਦਾ ਸਾਡੇ 'ਚ? ਪ੍ਰੇਮ। ਸਾਡੇ ਸਭ ਦੇ ਵਿੱਚ ਪ੍ਰੇਮ ਹੋਣਾ ਚਾਹੀਦਾ, ਪਰ ਇਹ ਪ੍ਰੇਮ ਸ਼ੈਤਾਨ ਨਹੀਂ ਚਾਹੁੰਦਾ। ਪ੍ਰੇਮ ਕਦੇ ਸ਼ੈਤਾਨ ਨਹੀਂ ਚਾਹੁੰਦਾ। ਇਸ ਲਈ ਅਸੀਂ ਸ਼ੈਤਾਨ ਦੀਆਂ ਚਾਲਾਂ ਨੂੰ ਫੇਲ ਕਰਨਾ, ਪ੍ਰੇਮ ਨੂੰ ਵਧਾਉਣਾ। ਹਾਂਜੀ।
ਪਵਿੱਤਰ ਆਤਮਾ ਦੇ ਵਸੀਲੇ ਨਾਲ।
ਕਿਹਦੇ ਨਾਲ ਮਿਲਦਾ ਉਹ ਪ੍ਰੇਮ? ਸੱਚਾ ਪ੍ਰੇਮ ਕਿਹਦੇ ਨਾਲ ਮਿਲਦਾ? ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ। ਕਿਹਦੇ ਨਾਲ ਮਿਲਦਾ? ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ। ਉਹ ਪ੍ਰੇਮ ਦੇ ਵਿੱਚ ਅਸੀਂ ਵੱਧ ਸਕਦੇ ਹਾਂ। ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਉਹ ਪ੍ਰੇਮ ਦੇ ਵਿੱਚ ਉਹ ਸ਼ਕਤੀ ਨੂੰ ਹਾਸਲ ਕਰ ਸਕਦੇ ਹਾਂ, ਉਹ ਸਮਰਥ ਨੂੰ ਹਾਸਲ ਕਰ ਸਕਦੇ ਹਾਂ, ਪ੍ਰਭੂ ਦੇ ਵਿੱਚ ਵੱਧ ਸਕਦੇ ਹਾਂ। ਕਿਹਦੇ ਨਾਲ? ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ। ਇਸ ਲਈ ਸਾਨੂੰ ਹਰ ਰੋਜ਼ ਪ੍ਰਾਰਥਨਾ ਕਰਨੀ ਚਾਹੀਦੀ ਆ, ਦੂਜਿਆਂ ਨੂੰ ਮਾਫ ਕਰਨਾ ਚਾਹੀਦਾ। ਭੈਣੋ ਭਾਈਓ, ਕਦੇ ਵੀ ਅਸੀਂ ਜਿਹੜੇ ਵਚਨ ਦੇ ਅਨੁਸਾਰ ਸੇਵਕ ਚੱਲਦੇ ਆ, ਉਹਨਾਂ ਦਾ ਕਦੇ ਵੀ ਆਖਾ ਮੋੜ ਮੋੜਨਾ ਨਹੀਂ ਚਾਹੀਦਾ। ਉਹ ਤੁਹਾਡੇ ਭਲੇ ਦੇ ਲਈ, ਤੁਹਾਡੇ ਵਾਧੇ ਦੇ ਲਈ ਗੱਲ ਕਰਦੇ ਹੁੰਦੇ ਆ।
ਇਹ ਉਹ ਕਬੂਲ ਕਰਦੇ ਨੇ ਜਿਹੜੇ ਉਹਦੇ ਹੋ ਜਾਂਦੇ ਆ, ਜਿਹੜੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਅੱਗੇ ਵਧਣਾ ਚਾਹੁੰਦੇ ਆ, ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ ਰੂਹਾਂ ਨੂੰ ਬਚਾਉਣਾ ਚਾਹੁੰਦੇ ਆ, ਉਹ ਕਦੇ ਵੀ ਅੱਖਾਂ ਮੋੜਦੇ ਨਹੀਂ ਹੁੰਦੇ। ਹਾਂਜੀ।
ਜੋ ਸਾਨੂੰ ਦਿੱਤਾ ਗਿਆ
ਜੋ ਸਾਨੂੰ ਦਿੱਤਾ ਗਿਆ, ਕੀ ਦਿੱਤਾ ਗਿਆ? ਪਵਿੱਤਰ ਆਤਮਾ ਸਹਾਇਕ, ਉਹ ਸਾਨੂੰ ਦਿੱਤਾ ਗਿਆ। ਹਾਂਜੀ।
ਸਾਡੇ ਹਿਰਦਿਆਂ ਵਿੱਚ ਪਾਇਆ ਹੋਇਆ ਹੈ।
ਹਾਲੇਲੂਇਆ। ਕਿੱਥੇ ਪਾਇਆ? ਦਿਲ ਦੇ ਵਿੱਚ, ਸਾਡੇ ਹਿਰਦਿਆਂ ਦੇ ਵਿੱਚ। ਇਸ ਲਈ ਭੈਣੋ ਭਾਈਓ, ਜਦੋਂ ਅਸੀਂ ਤੋਬਾ ਕਰਦੇ ਹਾਂ, ਬਪਤਿਸਮਾ ਲੈਂਦੇ ਹਾਂ, ਸਾਨੂੰ ਪਵਿੱਤਰ ਆਤਮਾ ਮਿਲ ਜਾਂਦਾ। ਕੀ ਮਿਲ ਜਾਂਦਾ? ਪਵਿੱਤਰ ਆਤਮਾ। ਮਰਕਸ ਦੀ ਕਿਤਾਬ ਬਾਰਾਂ ਅਧਿਆਇ ਦੀ ਉਨੱਤੀ ਤੋਂ ਇਕੱਤੀ ਤੱਕ। ਕਰੇ ਹੰਕਾਰ ਤੂੰ ਕਾਹਦਾ ਬੰਦਿਆ, ਕਰੇ ਹੰਕਾਰ ਤੂੰ ਕਾਹਦਾ ਬੰਦਿਆ, ਇਹ ਸਰੀਰ ਹੈ ਮਿੱਟੀ ਦੀ ਢੇਰੀ। ਕਰੇ ਹੰਕਾਰ ਤੂੰ ਕਾਹਦਾ ਬੰਦਿਆ, ਇਹ ਸਰੀਰ ਹੈ ਮਿੱਟੀ ਦੀ ਢੇਰੀ। ਪ੍ਰੇਮ ਤੂੰ ਪਾ ਲੈ, ਪਿਆਰ ਵਧਾ ਲੈ, ਪ੍ਰੇਮ ਤੂੰ ਪਾ ਲੈ, ਪਿਆਰ ਵਧਾ ਲੈ, ਕਿਉਂ ਲਾਈ ਬੈਠਾ ਦੇਰੀ? ਯਿਸੂ ਮਸੀਹ ਹੈ ਤੇਰਾ ਸਾਥੀ, ਤੇ ਹੋਰ ਕੋਈ ਨਾ ਬਾਕੀ, ਤੇ ਹੋਰ ਕੋਈ ਨਾ ਬਾਕੀ, ਸਿਰਫ ਯਿਸੂ ਹੀ ਯਿਸੂ ਹੀ ਤੇਰਾ ਸਾਥੀ। ਦੁਨੀਆ ਛੱਡ ਜਾਂਦੀ ਆ, ਪਰ ਕਦੇ ਭੈਣੋ ਭਾਈ ਉਹ ਛੱਡਦਾ ਨਹੀਂ, ਕਦੇ ਨਹੀਂ ਉਹ ਛੱਡਦਾ। ਇਸ ਲਈ ਉਹ ਚ ਵਧਦੇ ਜਾਈਏ, ਵਧਦੇ ਜਾਈਏ। ਬਸ ਯਿਸੂ ਮਸੀਹ ਹੀ ਤੇਰਾ ਸਾਥੀ, ਯਿਸੂ ਮਸੀਹ ਹੀ ਤੇਰਾ ਸਾਥੀ। ਹਾਂਜੀ।
ਯਿਸੂ ਨੇ ਜਵਾਬ ਦਿੱਤਾ,
ਬੜਾ ਧਿਆਨ ਦੇਣਾ। ਇੱਥੇ ਪ੍ਰਭੂ ਯਿਸੂ ਦੇ ਕੋਲੇ ਉਸ ਟਾਈਮ ਦੇ ਗ੍ਰੰਥੀ ਫਰੀਸੀ ਆਏ। ਉਹਨਾਂ ਚੋਂ ਇੱਕ ਨੇ ਪੁੱਛਿਆ, ਅੱਗੇ ਪ੍ਰਭੂ ਯਿਸੂ ਨੇ ਉੱਤਰ ਦਿੱਤਾ। ਉਹਨੇ ਪੁੱਛਿਆ, ਸਭ ਤੋਂ ਪਹਿਲਾ ਹੁਕਮ ਕਿਹੜਾ? ਅੱਜ ਉਹ ਹੁਕਮ ਮੇਰੇ ਤੇ ਤੁਹਾਡੇ ਵਾਸਤੇ ਆ ਭੈਣੋ ਭਾਈਓ। ਪਹਿਲਾ ਤੇ ਦੂਜਾ ਹੁਕਮ ਸਿੱਖਾਂਗੇ। ਹਾਂਜੀ।
ਭਈ ਮੁੱਖ ਇਹ ਹੈ
ਮੁੱਖ ਗੱਲ ਇਹ ਹੈ ਹੇ ਕਲੀਸਿਆ, ਸੁਣ, ਪ੍ਰਭੂ ਸਾਡਾ
ਕਿ ਹੇ ਇਸਰਾਏਲ, ਸੁਣ, ਪ੍ਰਭੂ ਸਾਡਾ ਪਰਮੇਸ਼ਵਰ ਇੱਕੋ ਪ੍ਰਭੂ ਹੈ।
ਪਰਮੇਸ਼ਰ ਇੱਕੋ ਪ੍ਰਭੂ ਹੈ। ਕੀ ਆ ਉਹ? ਇੱਕੋ ਪ੍ਰਭੂ ਹੈ। ਇੱਕੋ ਜੀਵਨ, ਇੱਕ ਵਾਰ ਤੋਬਾ, ਇੱਕੋ ਬਪਤਿਸਮਾ ਪਾ ਲਾ। ਇੱਕੋ ਜੀਵਨ, ਇੱਕ ਵਾਰ ਤੋਬਾ, ਇੱਕੋ ਬਪਤਿਸਮਾ ਪਾ ਲਾ। ਇੱਕ ਨੂੰ ਯਾਰ ਬਣਾ ਲਾ, ਇੱਕ ਨੂੰ ਯਾਰ ਬਣਾ ਲਾ। ਯਿਸੂ ਦਾ ਹੋ ਜਾ ਤਾਂ ਮੁੱਲ ਪੈਂਦਾ, ਯਿਸੂ ਦਾ ਹੋ ਜਾ ਤਾਂ ਮੁੱਲ ਪੈਣਾ। ਦੁਨੀਆ ਨੂੰ ਭੁਲਾ ਲੈ, ਦੁਨੀਆ ਨੂੰ ਭੁਲਾ ਲੈ, ਛੱਡ ਦੇ ਦਰ ਦਰ ਤੇ ਤੂੰ ਜਾਣਾ। ਇੱਕ ਦਰ ਤੇ ਸੀਸ ਝੁਕਾ ਲਾ, ਇੱਕ ਦਰ ਤੇ ਸੀਸ ਝੁਕਾ ਲਾ। ਜੀ ਪਾਉਣ ਛੱਡ ਦੇ ਦੁਨੀਆ ਸਾਰੀ, ਉਹ ਦਿਲ ਪ੍ਰਭੂ ਦੇ ਨਾਲ ਲਾ ਲਾ, ਦਿਲ ਪ੍ਰਭੂ ਦੇ ਨਾਲ ਲਾ ਲਾ, ਦਿਲ ਪ੍ਰਭੂ ਦੇ ਨਾਲ ਲਾ ਲਾ। ਹਾਂਜੀ।
ਔਰ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ
ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਕਿਹਦੇ ਨਾਲ?
ਆਪਣੇ ਸਾਰੇ ਦਿਲ ਨਾਲ,
ਸਾਰੇ ਦਿਲ ਦੇ ਨਾਲ। ਜਿਨ੍ਹਾਂ ਦਾ ਦਿਲ ਲੱਗਿਆ ਹੋਊਗਾ, ਫਿਰ ਉਹ ਸਾਰੇ ਦਿਲ ਦੇ ਨਾਲ ਉਹਦੀ ਮਹਿਮਾ ਕਰਦੇ ਨੇ, ਸਾਰੇ ਦਿਲ ਦੇ ਨਾਲ।
ਸਾਰੇ ਦਿਲ ਦੇ ਨਾਲ। ਹਾਂਜੀ, ਅੱਗੇ ਸੁਣਨਾ, ਬੜਾ ਧਿਆਨ ਦੇਣਾ।
ਅਤੇ ਆਪਣੀ ਸਾਰੀ ਜਾਨ ਨਾਲ
ਆਪਣੀ ਸਾਰੀ ਜਾਨ ਦੇ ਨਾਲ, ਸਾਰੇ ਦਿਲ ਦੇ ਨਾਲ, ਸਾਰੀ ਜਾਨ ਦੇ ਨਾਲ,
ਅਤੇ ਆਪਣੀ ਸਾਰੀ ਬੁੱਧ ਨਾਲ
ਆਪਣੀ ਸਾਰੀ ਬੁੱਧ ਦੇ ਨਾਲ,
ਅਤੇ ਆਪਣੀ ਸਾਰੀ ਸ਼ਕਤੀ ਨਾਲ
ਆਪਣੀ ਸਾਰੀ ਸ਼ਕਤੀ ਦੇ ਨਾਲ, ਸਮਝ ਦੇ ਨਾਲ।
ਪਿਆਰ ਕਰ।
ਹਾਲੇਲੂਇਆ। ਕੀ ਹੋਣਾ ਚਾਹੀਦਾ? ਸਿਰਜਣਹਾਰੇ ਦੇ ਨਾਲ ਸਾਡਾ ਪਿਆਰ ਹੋਣਾ ਚਾਹੀਦਾ, ਪਿਆਰ ਹੋਣਾ ਚਾਹੀਦਾ। ਇਸ ਕਰਕੇ ਭੈਣੋ ਭਾਈਓ, ਕਈ ਵਾਰ ਅਸੀਂ ਕਹਿ ਦਿੰਦੇ ਸਾਨੂੰ ਛੱਡਤਾ ਪ੍ਰਭੂ ਨੇ। ਉਹਦੇ ਪਿਆਰ ਦੀ ਕੋਈ ਤੁਲਨਾ ਨਹੀਂ ਕਰ ਸਕਦਾ। ਜਿੰਨਾ ਉਹਨੇ ਪਿਆਰ ਕੀਤਾ ਦੁਨੀਆ ਦੇ ਵਿੱਚ, ਧਰਤੀ ਦੇ ਉੱਤੇ, ਆਕਾਸ਼ ਦੇ ਹੇਠਾਂ ਦੂਜਾ ਕੋਈ ਨਾਮ ਨਹੀਂ। ਇਸ ਲਈ ਮੇਰਾ ਤੇ ਤੁਹਾਡਾ ਫਰਜ਼ ਬਣਦਾ ਸਾਰੇ ਦਿਲ ਦੇ ਨਾਲ, ਸਾਰੀ ਸ਼ਕਤੀ ਦੇ ਨਾਲ, ਸਾਰੀ ਜਾਨ ਦੇ ਨਾਲ ਤੂੰ ਪ੍ਰਭੂ ਆਪਣੇ ਪਰਮੇਸ਼ਰ ਦੇ ਨਾਲ ਪਿਆਰ ਕਰ। ਭੈਣੋ ਭਾਈਓ, ਕਈ ਵਾਰਾਂ ਅਸੀਂ ਸਿਰਜਣਹਾਰੇ ਨੂੰ ਦੂਜੇ ਸਥਾਨ ਤੇ ਰੱਖ ਲੈਂਦੇ ਆ। ਇੱਥੇ ਕਲਾਮ ਬਾਣੀ ਪਵਿੱਤਰ ਵਚਨ ਮੈਨੂੰ ਤੇ ਤੁਹਾਨੂੰ ਸਮਝਾ ਰਿਹਾ, ਸਭ ਤੋਂ ਪਹਿਲਾਂ ਸਾਡਾ ਪਿਆਰ ਪ੍ਰਭੂ ਦੇ ਨਾਲ ਹੋਣਾ ਚਾਹੀਦਾ। ਉਹ ਤੋਂ ਬਾਅਦ ਦੂਜਾ ਦੱਸੋ ਦਾ ਪਰਮੇਸ਼ਰ ਦੀ ਬਾਣੀ ਸਾਨੂੰ ਕੀ ਸਮਝਾਉਂਦੀ ਹੈ, ਦੇਖੋ। ਹਾਂਜੀ,
ਦੂਆ ਇਹ ਹੈ ਕਿ ਤੂੰ ਆਪਣੇ ਗੁਆਂਢੀ ਨੂੰ
ਦੂਆ ਇਹ ਹੈ, ਦੂਜਾ ਕੀ? ਇਹ ਸੇਵਕ ਵਾਸਤੇ ਪਹਿਲਾ ਸਿਰਜਣਹਾਰ ਤੇ ਦੂਜਾ ਕਲੀਸਿਯਾ। ਹਾਂਜੀ,
ਆਪਣੇ ਜਿਹਾ ਪਿਆਰ ਕਰ।
ਆਪਣੇ ਜਿਹਾ ਪਿਆਰ ਕਰ। ਇਸ ਕਰਕੇ ਭੈਣੋ ਭਾਈਓ, ਕਦੇ ਪੱਖਪਾਤ ਨਹੀਂ ਹੋਣਾ ਚਾਹੀਦਾ ਕਿਸੇ ਵੀ ਕਿਸਮ ਦਾ। ਅਸੀਂ ਦੂਜਿਆਂ ਦੇ ਲਈ ਪ੍ਰਾਰਥਨਾ ਕਰੀਏ, ਦੂਜਿਆਂ ਦੇ ਲਈ ਦੁਆਵਾਂ ਕਰੀਏ। ਇਹ ਪ੍ਰਭੂ ਦਾ ਪਹਿਲਾ ਤੇ ਦੂਜਾ ਹੁਕਮ ਆ। ਅਗਰ ਅਸੀਂ ਇਹ ਹੁਕਮ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਨਹੀਂ ਕੀਤਾ, ਸ਼ੈਤਾਨ ਕਦੇ ਨਹੀਂ ਚਾਹੁੰਦਾ ਵੀ ਤੁਸੀਂ ਪੂਰਾ ਕਰੋ। ਪਰ ਕਈ ਵਾਰ ਅਸੀਂ ਸ਼ੈਤਾਨ ਨੂੰ ਵੱਡਾ ਸਮਝ ਲੈਂਦੇ ਆ। ਭੈਣੋ ਭਾਈਓ, ਸ਼ੈਤਾਨ ਮੇਰੇ ਤੇ ਤੁਹਾਡੇ ਪੈਰਾਂ ਦੇ ਥੱਲੇ ਕੀਤਾ ਹੋਇਆ। ਸਭ ਤੋਂ ਵੱਡਾ ਸਿਰਜਣਹਾਰਾ ਪ੍ਰਭੂ ਪਰਮੇਸ਼ਰ ਆ। ਜਦੋਂ ਅਸੀਂ ਉਹਦੇ ਵਚਨ ਦੇ ਵਿੱਚ ਰਹਿ ਕੇ ਅੱਗੇ ਵਧਾਂਗੇ, ਪ੍ਰਾਰਥਨਾ ਦੇ ਵਿੱਚ ਵਧਾਂਗੇ, ਆਰਾਧਨਾ ਦੇ ਵਿੱਚ ਵਧਾਂਗੇ। ਭੈਣੋ ਭਾਈਓ, ਹੁਣੇ ਇੱਕ ਪਵਿੱਤਰ ਆਤਮਾ ਦੀ ਗੱਲ ਹੋਈ ਆ। ਹੁਣੇ ਪਰਮੇਸ਼ਰ ਬਹੁਤੀ ਦੇਰ ਨਹੀਂ ਲਾਊਗਾ, ਇਹ ਮੈਂ ਨਹੀਂ ਕਹਿਣ ਵਾਲਾ, ਬਹੁਤ ਛੇਤੀ ਉਹਦਾ ਆਉਣਾ। ਇਸ ਲਈ ਅਸੀਂ ਪ੍ਰਾਰਥਨਾ ਦੇ ਵਿੱਚ ਵਧੀਏ। ਹੋ ਸਕਦਾ ਆ ਨਿੱਕੇ ਬੱਚੇ ਆਪਣਾ ਪੂਰਾ ਜ- ਇਹ ਉਠਾਏ ਜਾਣ, ਪੂਰੀ ਉਮਰ ਬਤੀਤ ਨਾ ਕਰ ਸਕਣ ਨਿੱਕੇ ਬੱਚੇ ਵੀ। ਇਸ ਕਰਕੇ ਹੁਣੀ ਗੱਲ ਹੋਈ ਆ, ਕਹਿੰਦਾ ਮੇਰਾ ਆਉਣਾ ਬਹੁਤ ਛੇਤੀ ਆ, ਬਹੁਤ ਛੇਤੀ ਆ। ਇਸ ਲਈ ਭੈਣੋ ਭਾਈਓ, ਸਾਰੀ ਜਾਨ ਦੇ ਨਾਲ, ਸਾਰੀ ਸ਼ਕਤੀ ਦੇ ਨਾਲ ਸਾਡਾ ਨਿਸ਼ਾਨਾ ਸਿਰਜਣਹਾਰਾ ਹੋਣਾ ਚਾਹੀਦਾ। ਅਸੀਂ ਕਈ ਵਾਰ ਜਦੋਂ ਸਾਡੇ ਜੀਵਨ 'ਚ ਦੁੱਖ ਆਉਂਦਾ, ਉਦੋਂ ਹੀ ਅਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਉਣੇ ਆ, ਉਹਦੀ ਹਜ਼ੂਰੀ ਦੇ ਵਿੱਚ ਆਉਣੇ ਆ। ਹਰ ਰੋਜ਼ ਉਹਦੀ ਹਜ਼ੂਰੀ 'ਚ ਬੈਠੀਏ, ਉਹਦੀ ਉਸਤਤ ਕਰੀਏ, ਉਹਦੀ ਮਹਿਮਾ ਕਰੀਏ, ਉਹਦੀ ਆਰਾਧਨਾ ਕਰੀਏ ਔਰ ਉਹਦੇ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰੀਏ, ਵਚਨ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰੀਏ। ਇੱਕ ਹੋਰ ਗੱਲ ਹੋਈ, ਕੁਝ ਚਰਚ ਚੁਣੇ ਜਾਣਗੇ, ਚੁਣੇ ਜਾਣਗੇ, ਕੁਝ ਚਰਚ ਚੁਣੇ ਜਾਣਗੇ, ਕਰੋੜਾਂ ਚਰਚ ਹੋਣਗੇ, ਸੈਂਕੜਿਆਂ ਦੇ ਹਿਸਾਬ ਦੇ ਨਾਲ ਚੁਣੇ ਜਾਣਗੇ, ਹਜ਼ਾਰਾਂ ਦੇ ਹਿਸਾਬ ਦੇ ਨਾਲ ਨਹੀਂ ਭੈਣੋ ਭਾਈਓ, ਸੈਂਕੜਿਆਂ ਦੇ ਹਿਸਾਬ ਦੇ ਨਾਲ ਚੁਣੇ ਜਾਣਗੇ। ਚੁਣੇ ਜਾਣਗੇ ਜਿਹੜੇ ਸੇਵਕ ਕਲੀਸਿਆ ਦੇ ਲਈ ਪ੍ਰਾਰਥਨਾ ਕਰਨਗੇ, ਵਚਨ ਨੂੰ ਪੂਰਾ ਕਰਨਗੇ। ਜਿਹੜੀ ਕਲੀਸਿਆ ਪ੍ਰਾਰਥਨਾ ਕਰੂਗੀ, ਉਹਦੀ ਉਸਤਤ ਕਰੂਗੀ, ਉਹ ਚੁਣੇ ਜਾਣਗੇ, ਉਹ ਚੁਣੇ ਜਾਣਗੇ। ਜਿਹੜੇ ਵਚਨ ਦੇ ਵਿੱਚ ਰਹਿਣਗੇ, ਉਹ ਚੁਣੇ ਜਾਣਗੇ, ਉਹ ਉਠਾਏ ਜਾਣਗੇ। ਇਸ ਲਈ ਭੈਣੋ ਭਾਈਓ, ਸਮਾਂ ਬਹੁਤ ਥੋੜਾ, ਅਸੀਂ ਸਮੇਂ ਦੀ ਕਦਰ ਨਹੀਂ ਕਰਦੇ। ਇਹ ਸਮਾਂ ਬਾਰ-ਬਾਰ ਨਹੀਂ ਮਿਲਣਾ। ਇਸ ਲਈ ਇੱਕੋ ਜੀਵਨ ਹੈ, ਜੀਵਨ ਦੁਬਾਰੇ ਨਹੀਂ ਮਿਲਣਾ। ਉਸ ਤੋਂ ਬਾਅਦ ਇਸ ਜੀਵਨ ਦਾ ਫੈਸਲਾ ਭੈਣੋ ਭਾਈਓ, ਇਸ ਜੀਵਨ ਦਾ ਫੈਸਲਾ, ਇੱਕ ਖੱਬਾ ਰਸਤਾ ਹੋਊਗਾ ਤੇ ਇੱਕ ਸੱਜਾ ਹੋਊਗਾ। ਅਗਰ ਅਸੀਂ ਵਚਨ ਦੇ ਅਨੁਸਾਰ ਆਪਣਾ ਜੀਵਨ ਨਹੀਂ ਬਤੀਤ ਕੀਤਾ ਤੇ ਅਸੀਂ ਖੱਬੇ ਨੂੰ ਚੱਲ ਪਾਂਗੇ, ਖੱਬੇ ਨੂੰ, ਜਿੱਥੇ ਸਦਾ ਦਾ ਰੋਣਾ, ਸਦਾ ਦਾ ਕੁਰਲਾਉਣਾ। ਅਗਰ ਜੇ ਉਹਦਾ ਭੈ ਮੰਨਦੇ ਹੋਏ, ਡਰ ਮੰਨਦੇ ਹੋਏ, ਉਹਦੇ ਵਚਨ ਦੇ ਵਿੱਚ ਰਹਿ ਕੇ ਵਚਨ ਨੂੰ ਪੂਰਾ ਕਰਦੇ ਹੋਏ, ਉਹਦੀ ਉਸਤਤ, ਉਹਦੀ ਆਰਾਧਨਾ ਕਰਦੇ ਰਹੀਏ ਤਾਂ ਸੱਜਾ ਦਰਵਾਜ਼ਾ ਖੁੱਲੂਗਾ, ਸੱਜਾ ਦਰਵਾਜ਼ਾ। ਇਸ ਲਈ ਮੇਰੇ ਤੇ ਤੁਹਾਡੇ ਵਾਸਤੇ ਪਰਮੇਸ਼ਰ ਸੱਜਾ ਦਰਵਾਜ਼ਾ ਖੋਲਣਾ ਚਾਹੁੰਦਾ, ਉਹ ਇੱਕ ਵੀ ਰੂਹ ਦਾ ਨਾਸ ਨਹੀਂ ਕਰਨਾ ਚਾਹੁੰਦਾ। ਇਸ ਲਈ ਭੈਣੋ ਭਾਈਓ, ਵਚਨ ਦੇ ਵਿੱਚ ਰਹੀਏ। ਸਾਨੂੰ ਇੱਕ ਰਸਤਾ ਦਿੱਤਾ ਗਿਆ, ਇੱਕ ਵਚਨ ਦਿੱਤਾ ਗਿਆ, ਇੱਕ ਗੁਰੂ ਦਿੱਤਾ ਗਿਆ, ਇੱਕ ਮੁਕਤੀ ਦਾਤਾ ਦਿੱਤਾ ਗਿਆ। ਇਸ ਲਈ ਉਸ ਰਸਤੇ ਦੇ ਵਿੱਚ ਰਹਿ ਕੇ ਉਸ ਸਿਰਜਣਹਾਰੇ ਦੀ ਮਹਿਮਾ ਕਰੀਏ ਜਿਹਨੇ ਸਾਨੂੰ ਦੁਨੀਆ ਤੋਂ ਵੱਖਰਾ ਪਿਆਰ ਕੀਤਾ ਔਰ ਦੁਨੀਆ ਤੋਂ ਸਾਨੂੰ ਵੱਖਰਾ ਕੀਤਾ। ਇਸ ਲਈ ਅਸੀਂ ਅੱਗੇ ਕਦਮ ਵਧਾਈਏ। ਅਗਰ ਤੁਸੀਂ ਇੱਕ ਕਦਮ ਵਧੋਗੇ, ਪ੍ਰਭੂ ਚਾਰ ਤੁਹਾਡੇ ਕੰਨੀ ਵੱਧ ਕੇ ਆਊਗਾ, ਚਾਰ ਕਦਮਾਂ ਵੱਧ ਕੇ ਆਊਗਾ।
ਹਾਂਜੀ,
ਦੂਆ ਇਹ ਹੈ
ਦੁਆ ਇਹ ਹੈ,
ਕਿ ਤੂੰ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ।
ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ।
ਇਹਨਾਂ ਤੋਂ ਵੱਡਾ ਹੋਰ ਕੋਈ ਹੁਕਮ ਨਹੀਂ ਹੈ।
ਇਹ ਤੋਂ ਵੱਡਾ ਕੋਈ ਹੋਰ ਹੁਕਮ ਨਹੀਂ ਭੈਣੋ ਭਾਈਓ, ਕੋਈ ਹੁਕਮ ਨਹੀਂ। ਜਿੰਨਾ ਨੀਵਾਂ ਹੋਇਆ ਜਾਂਦਾ ਨੀਵੇਂ ਹੋਵੋ ਭੈਣੋ ਭਾਈਓ, ਜਿੰਨਾ ਹੋਇਆ ਜਾਂਦਾ ਪਰਮੇਸ਼ਰ ਉੱਚਾ ਕਰੂਗਾ। ਕਦੇ ਵੀ ਹੰਕਾਰ ਨਾ ਕਰੀਏ, ਘਮੰਡ ਨਾ ਕਰੀਏ। ਮੈਂ ਇੱਕ ਸ਼ੇਅਰ ਲਿਖਿਆ ਸੀ, ਮੈਂ ਉਹ ਬੋਲਣਾ ਨਹੀਂ ਚਾਹੁੰਦਾ ਹੰਕਾਰ ਤੇ ਘਮੰਡ ਤੇ। ਇਸ ਲਈ ਕਦੇ ਸਾਡੇ ਜੀਵਨ 'ਚ ਕਿਸੇ ਵੀ ਕਿਸਮ ਦਾ ਕੋਈ ਹੰਕਾਰ ਨਹੀਂ ਹੋਣਾ ਚਾਹੀਦਾ, ਕੋਈ ਘਮੰਡ ਨਹੀਂ ਹੋਣਾ ਚਾਹੀਦਾ। ਸਾਨੂੰ ਨੀਵਾਂ ਬਣ ਕੇ ਰਹਿਣਾ ਚਾਹੀਦਾ। ਨੀਵਾਂ ਬਣ ਕੇ ਔਰ ਪਰਮੇਸ਼ਰ ਉੱਚਾ ਕਰੇਗਾ, ਉੱਚਾ। ਕਿਉਂਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਲੱਖਾਂ ਬੇਰ ਬੇਰੀ ਤੇ ਲੱਗਦੇ, ਕਈ ਝੜ ਜਾਂਦੇ ਕੱਚੇ, ਜਿਹੜੇ ਰਹਿ ਗਏ ਉਹੀ ਪੱਕੇ, ਉਹੀ ਪੱਕੇ। ਇਸ ਕਰਕੇ ਅਸੀਂ ਪੱਕਣਾ, ਉਹਦੇ ਨਾਲ ਉਠਾਏ ਜਾਣਾ। ਹਾਂਜੀ, ਅੱਗੇ ਚੱਲਾਂਗੇ। ਇਸੇ ਦੀ ਤੇਤੀ ਚੌਂਤੀ, ਬਾਰਾਂ ਦੀ ਤੇਤੀ ਚੌਂਤੀ।
ਅਤੇ ਸਾਰੇ ਦਿਲ ਨਾਲ,
ਕਿਹਦੇ ਨਾਲ? ਸਾਰੇ ਦਿਲ ਦੇ ਨਾਲ। ਕਈ ਵਾਰ ਅਸੀਂ ਕੰਮ ਹੁੰਦਾ ਕੋਈ ਉਹਨੂੰ ਪਹਿਲ ਦੇ ਦਿੰਦੇ ਆ, ਕੋਈ ਮਰਗਤ ਹੁੰਦੀ ਆ ਉਹਨੂੰ ਪਹਿਲ ਦੇ ਦਿੰਦੇ ਆ, ਪਰਮੇਸ਼ਰ ਦੀ ਹਜ਼ੂਰੀ ਤੋਂ ਮੁੱਖ ਮੋੜ ਲੈਂਦੇ ਆ। ਭੈਣੋ ਭਾਈਓ, ਸਮਾਂ ਬਹੁਤ ਘੱਟ ਆ, ਬਹੁਤ ਘੱਟ ਆ। ਇਸ ਕਰਕੇ ਆਖ ਇੱਕ ਇੱਕ ਪਲ ਉਹਦੇ ਲੇਖੇ ਲਾਈਏ। ਆਉਣ ਵਾਲਾ ਜੀਵਨ ਜਿਹੜਾ ਸਾਨੂੰ ਦਿੱਤਾ ਗਿਆ, ਜਿੰਨੇ ਸਵਾਸ ਦਿੱਤੇ ਗਏ ਆ ਉਹਦੇ ਲੇਖੇ ਲਾਈਏ, ਉਹਦੀ ਹਜ਼ੂਰੀ ਚ ਲਾਈਏ, ਪ੍ਰਭੂ ਦੇ ਵਿੱਚ ਪ੍ਰਾਰਥਨਾ ਦੇ ਵਿੱਚ ਵਧਦੇ ਜਾਈਏ। ਹਾਂਜੀ,
ਅਤੇ ਸਾਰੀ ਸਮਝ ਨਾਲ,
ਸਾਰੀ ਸਮਝ ਦੇ ਨਾਲ,
ਅਤੇ ਸਾਰੀ ਸ਼ਕਤੀ ਨਾਲ ਉਹ ਨੂੰ ਪਿਆਰ ਕਰਨਾ ਔਰ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰਨਾ ਸਾਰੇ ਹੋਮਾਂ ਅਤੇ ਬਲੀਦਾਨਾਂ ਨਾਲੋਂ
ਸਾਰੀ ਸ਼ਕਤੀ ਦੇ ਨਾਲ ਉਹਨੂੰ ਪਿਆਰ ਕਰਨਾ ਔਰ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰਨਾ। ਸਾਰੇ ਹੋਮਾਂ ਬਲੀਦਾਨਾਂ, ਹੋਮ ਬਲੀਆਂ ਤੇ ਬਲੀਦਾਨਾਂ, ਦੇਖੋ ਇਹ ਤੋਂ ਉੱਤਮ ਕੀ ਆ? ਹਾਂਜੀ,
ਬਲੀਦਾਨਾਂ ਨਾਲੋਂ ਵੱਧ ਹੈ।
ਸਭ ਨਾਲੋਂ ਕੀ ਵੱਧ ਪ੍ਰੇਮ। ਇਸ ਕਰਕੇ ਕਦੇ ਕਿਸੇ ਨੂੰ ਨਫ਼ਰਤ ਨਾ ਕਰੀਏ, ਕਿਸੇ ਦਾ ਦਿਲ ਨਾ ਦੁਖਾਈਏ। ਹਾਂਜੀ,
ਜਦ ਯਿਸੂ ਨੇ ਡਿੱਠਾ
ਜਦੋਂ ਪ੍ਰਭੂ ਯਿਸੂ ਨੇ ਉਸ ਇਨਸਾਨ ਨੂੰ ਵੇਖਿਆ,
ਕਿ ਉਹਨੇ ਅਕਲ ਨਾਲ,
ਉਹਨੇ ਸਮਝ ਦੇ ਨਾਲ ਵਚਨ ਦੇ ਅਨੁਸਾਰ ਉੱਤਰ ਦਿੱਤਾ।
ਤਾਂ ਉਹਨੂੰ ਕਿਹਾ, ਤੂੰ ਪਰਮੇਸ਼ਵਰ ਦੇ ਰਾਜ ਤੋਂ ਦੂਰ ਨਹੀਂ ਹੈ।
ਉਹਨੂੰ ਕਿਹਾ, ਹਾਲੇਲੂਇਆ।
ਜਿਹੜੇ ਵਚਨ ਦੇ ਵਿੱਚ ਰਹਿੰਦੇ ਨੇ, ਉਹ ਪਰਮੇਸ਼ਰ ਦੇ ਸਵਰਗ ਰਾਜ ਤੋਂ ਕਦੇ ਦੂਰ ਨਹੀਂ। ਕੀ ਕਿਹਾ ਉਹਨੂੰ? ਤੂੰ ਸਵਰਗ ਤੋਂ ਦੂਰ ਨਹੀਂ, ਤੂੰ ਨੇੜੇ ਆ। ਇਸ ਲਈ ਭੈਣੋ ਭਾਈਓ, ਵਚਨ ਦੇ ਵਿੱਚ ਸਵਰਗ ਰਾਜ ਆ, ਵਚਨ ਦੇ ਵਿੱਚ ਆਸ਼ਾ ਨੇ, ਵਚਨ ਦੇ ਵਿੱਚ ਉਧਾਰ ਆ, ਮੁਕਤੀ ਆ, ਸਭ ਕੁਝ ਕੀ ਆ? ਵਚਨ ਦੇ ਵਿੱਚ। ਇਸ ਲਈ ਸਦਾ ਵਚਨ ਦੇ ਵਿੱਚ ਰਹੀਏ। ਵਚਨ ਵਾਲਾ ਉਹਦੇ ਨੇੜੇ ਆ ਜਿਹੜਾ ਵਚਨ ਦੇ ਵਿੱਚ ਰਹਿੰਦਾ। ਲੂਕਾ ਦੀ ਕਿਤਾਬ ਦਸ ਅਧਿਆਇ ਦੀ ਪੱਚੀ ਤੋਂ ਸੈਂਤੀ, ਪੱਚੀ ਤੋਂ, ਬੜਾ ਧਿਆਨ ਦੇਣਾ।
ਤਾਂ ਵੇਖੋ,
ਵੇਖੋ,
ਇੱਕ ਸ਼ਰ੍ਹਾ ਦੇ ਸਿਖਾਉਣ ਵਾਲੇ
ਸ਼ਰ੍ਹਾ ਦੇ ਸਿਖਾਉਣ ਵਾਲੇ
ਉਹਦੇ ਪਰਤਾਉਣ ਲਈ ਖੜੋ ਕੇ ਕਿਹਾ,
ਇੱਥੇ ਧਰਮ ਦੇ ਠੇਕੇਦਾਰ ਸਿਰਜਣਹਾਰੇ ਨੂੰ, ਦੁਨੀਆ ਦੇ ਬਾਲੀ ਨੂੰ ਪਰਤਿਆਉਣਾ ਚਾਹੁੰਦੇ ਨੇ। ਭੈਣੋ ਭਾਈਓ, ਅਸੀਂ ਨਹੀਂ ਪਰਤਿਆਉਣਾ ਕਦੇ। ਕੌਣ ਪਰਤਿਆ ਰਹੇ ਨੇ? ਆਪਣੇ ਆਪ ਨੂੰ ਉੱਤਮ ਸਮਝਣ ਵਾਲੇ ਫਰੀਸੀ ਲੋਕ ਸਿਰਜਣਹਾਰੇ ਨੂੰ ਪਰਤਿਆ ਰਹੇ ਨੇ। ਦੇਖੋ ਕੀ ਕਹਿ ਰਹੇ ਨੇ।
ਗੁਰੂ ਜੀ, ਮੈਂ ਕੀ ਕਰਾਂ
ਗੁਰੂ ਜੀ, ਮੈਂ ਕੀ ਕਰਾਂ
ਜੋ ਸਦੀਪਕ ਜਿਉਣ ਦਾ ਅਧਿਕਾਰੀ ਹੋਵਾਂ?
ਸਦੀਪਕ ਜੀਵਨ ਦਾ ਅਧਿਕਾਰੀ ਹੋਵਾਂ?
ਉਸ ਨੇ ਉਹਨੂੰ ਆਖਿਆ ਕਿ ਤੌਰੇਤ ਵਿੱਚ ਕੀ ਲਿਖਿਆ ਹੋਇਆ ਹੈ,
ਉਸ ਨੇ ਉਹਨੂੰ ਆਖਿਆ, ਪਵਿੱਤਰ ਵਚਨ ਦੇ ਵਿੱਚ ਕੀ ਲਿਖਿਆ ਹੋਇਆ ਹੈ,
ਤੂੰ ਕਿੱਕਰ ਪੜ੍ਹਦਾ ਹੈ?
ਕਿੱਕਰ ਪੜ੍ਹਦਾ ਹੈ?
ਤਾਂ ਉਹਨੇ ਉੱਤਰ ਦਿੱਤਾ ਕਿ ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਦਿਲ ਨਾਲ ਅਤੇ ਆਪਣੀ ਸਾਰੀ ਜਾਨ ਨਾਲ ਅਤੇ ਆਪਣੀ ਸਾਰੀ ਸ਼ਕਤੀ ਨਾਲ
ਉਹਨੇ ਉੱਤਰ ਦਿੱਤਾ, ਤੂੰ ਪ੍ਰਭੂ ਸਾਰੇ ਦਿਲ ਦੇ ਨਾਲ, ਸਾਰੀ ਜਾਨ ਦੇ ਨਾਲ, ਆਪਣੀ ਸਾਰੀ ਸ਼ਕਤੀ ਦੇ ਨਾਲ,
ਅਤੇ ਆਪਣੀ ਸਾਰੀ ਬੁੱਧ ਨਾਲ ਪਿਆਰ ਕਰ ਔਰ ਆਪਣੇ ਗੁਆਂਢੀ ਨੂੰ ਆਪਣੇ ਜਿਹਾ।
ਆਪਣੀ ਸਾਰੀ ਬੁੱਧ ਦੇ ਨਾਲ ਪਿਆਰ ਕਰ, ਆਪਣੇ ਗੁਆਂਢੀ ਨੂੰ ਆਪਣੇ ਜਿਹਾ।
ਉਸ ਨੇ ਉਹਨੂੰ ਆਖਿਆ, ਤੈਂ ਠੀਕ ਉੱਤਰ ਦਿੱਤਾ, ਇਹੋ ਕਰ ਤਾਂ ਤੂੰ ਜੀਏਗਾ।
ਉਸ ਨੇ ਉਹਨੂੰ ਆਖਿਆ, ਤੈਂ ਠੀਕ ਉੱਤਰ ਦਿੱਤਾ, ਇਹੋ ਕਰ ਤਾਂ ਤੂੰ ਜੀਵੇਂਗਾ।
ਪਰ ਉਹ ਜੋ ਚਾਹੁੰਦਾ ਸੀ ਭਈ ਆਪਣੇ ਤਾਈਂ ਸੱਚਾ ਠਹਿਰਾਏ, ਯਿਸੂ ਨੂੰ ਕਿਹਾ,
ਜੋ ਚਾਹੁੰਦਾ ਸੀ ਆਪਣੇ ਸੱਚਾ ਠਹਿਰਾਏ, ਪ੍ਰਭੂ ਯਿਸੂ ਨੂੰ ਕਿਹਾ,
ਫਿਰ ਕੌਣ ਹੈ ਮੇਰਾ ਗੁਆਂਢੀ?
ਫਿਰ ਕੌਣ ਹੈ ਮੇਰਾ ਗੁਆਂਢੀ? ਹੁਣ ਗੁਆਂਢੀ ਸਮਝਣਾ ਕਿਹੜਾ? ਹਾਂਜੀ,
ਯਿਸੂ ਨੇ ਉੱਤਰ ਦਿੱਤਾ
ਪ੍ਰਭੂ ਯਿਸੂ ਨੇ ਉੱਤਰ ਦਿੱਤਾ,
ਕਿ ਇੱਕ ਮਨੁੱਖ ਜਰੂਸ਼ਲਮ ਤੋਂ ਯਰੀਹੋ ਨੂੰ ਜਾਂਦਾ ਸੀ
ਇੱਕ ਮਨੁੱਖ ਜਾ ਰਿਹਾ, ਰਸਤੇ ਦੇ ਵਿੱਚ ਉਹਨੂੰ ਡਾਕੂ ਮਿਲੇ। ਹਾਂਜੀ, ਬੜਾ ਧਿਆਨ ਦੇਣਾ। ਹਾਂਜੀ,
ਅਤੇ ਡਾਕੂਆਂ ਦੇ ਕਾਬੂ ਆ ਗਿਆ
ਉਹ ਡਾਕੂਆਂ ਦੇ ਕਾਬੂ ਆ ਗਿਆ,
ਅਤੇ ਉਹਨਾਂ ਨੇ ਉਸ ਨੂੰ ਨੰਗਾ ਕਰਕੇ ਮਾਰਿਆ
ਬਹੁਤ ਕੁੱਟਿਆ, ਬਹੁਤ ਮਾਰਿਆ, ਅੱਧ ਮੋਇਆ ਕਰਕੇ ਛੱਡ ਗਏ। ਅੱਜ ਭੈਣੋ ਭਾਈਓ, ਬਹੁਤ ਨੇ ਅੱਜ ਵੀ ਮਾਰਨ ਵਾਲੇ, ਬਹੁਤ ਨੇ ਅਧਮੋਇਆ ਕਰਨ ਵਾਲੇ। ਬੜਾ ਸਮਝਣਾ ਇਸ ਆਇਤ ਨੂੰ, ਬੜਾ ਧਿਆਨ ਦੇਣਾ। ਹਾਂਜੀ।
ਔਰ ਅਧਮੋਇਆ ਕਰਕੇ ਛੱਡ ਚਲੇ ਗਏ।
ਅੱਧ ਮੋਇਆ ਕਰਕੇ ਕੁੱਟ ਕੇ ਉਹਨੂੰ ਛੱਡ ਕੇ ਚਲੇ ਗਏ।
ਸਬੱਬ ਨਾਲ ਇੱਕ ਜਾਜਕ ਉਸ ਰਸਤੇ ਉਤਰਿਆ ਜਾਂਦਾ ਸੀ
ਜਿਹਨੂੰ ਕੁੱਟਿਆ ਸੀ, ਨਾ ਉਹ ਚੱਲ ਸਕਦਾ ਸੀ, ਨਾ ਤੁਰ ਸਕਦਾ ਸੀ, ਨਾ ਬੈਠ ਸਕਦਾ ਸੀ, ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ। ਤਾਂ ਉੱਥੋਂ ਦੀ ਤਿੰਨ ਲੋਕ ਲੰਘੇ। ਅਸੀਂ ਇੱਕ ਜਿਹੇ ਬਣਨਾ, ਬੜਾ ਧਿਆਨ ਦੇਣਾ। ਸਭ ਤੋਂ ਪਹਿਲਾਂ ਦੇਖੋ, ਹਾਂਜੀ,
ਅਤੇ ਉਹਨੂੰ ਵੇਖ ਕੇ ਲਾਂਭੇ ਹੋ ਕੇ ਲੰਘ ਗਿਆ।
ਕੀ ਧਰਮ ਦਾ ਠੇਕੇਦਾਰ ਸਭ ਤੋਂ ਪਹਿਲਾਂ ਉੱਥੋਂ ਦੀ ਲੰਘਿਆ। ਕਿਹੜਾ ਲੰਘਿਆ? ਧਰਮ ਦਾ ਠੇਕੇਦਾਰ। ਉਹਨੂੰ ਵੇਖਿਆ, ਵੇਖ ਕੇ ਪਾਸਾ ਵੱਟ ਗਿਆ। ਅੱਜ ਵੀ ਪਾਸਾ ਵੱਟਣ ਵਾਲੇ ਬਹੁਤ ਆ ਭੈਣੋ ਭਾਈਓ। ਹਾਂਜੀ।
ਇਸੇ ਤਰ੍ਹਾਂ ਇੱਕ ਲੇਵੀ ਵੀ ਉੱਥੇ ਪਹੁੰਚਿਆ
ਇਸੇ ਤਰ੍ਹਾਂ ਫੇਰ ਇੱਕ ਪਰਮੇਸ਼ਰ ਦਾ ਸੇਵਕ ਅਖਵਾਉਣ ਵਾਲਾ ਲੇਵੀ, ਭੇਟ ਦਸਵਾਂਧ ਸਭ ਕੁਝ ਲੈਣ ਵਾਲਾ, ਉੱਥੋਂ ਦੀ ਟੱਪਿਆ। ਹਾਂਜੀ।
ਅਤੇ ਉਹਨੂੰ ਵੇਖ ਕੇ ਲਾਂਭੇ ਹੋ ਕੇ ਲੰਘ ਗਿਆ।
ਉਹ ਵੀ ਉਹਨੂੰ ਵੇਖ ਕੇ ਪਾਸਾ ਵੱਟ ਗਿਆ। ਹਾਂਜੀ।
ਪਰ ਇੱਕ ਸਾਮਰੀ ਸਫ਼ਰ ਕਰਦਾ ਹੋਇਆ
ਆ ਕਿਹੜਾ? ਸਾਮਰੀ, ਜਿਹਨੂੰ ਦੁਨੀਆ ਛੋਟਾ ਗਿਣਦੀ ਆ। ਸਾਮਰੀ ਜਾ ਰਿਹਾ, ਗਰੀਬ ਜਾ ਰਿਹਾ, ਮਜ਼ਦੂਰ ਜਾ ਰਿਹਾ, ਮਿਹਨਤ ਕਰਨ ਵਾਲਾ ਜਾ ਰਿਹਾ। ਦੇਖੋ, ਹਾਂਜੀ।
ਉੱਥੇ ਆਇਆ ਅਤੇ ਜਦ ਉਹਨੂੰ ਵੇਖਿਆ
ਉੱਥੇ ਆਇਆ, ਜਦੋਂ ਉਸ ਨੇ ਉਸ ਬੇਹੋਸ਼ੀ ਹਾਲਤ ਦੇ ਵਿੱਚ ਉਹਨੇ ਵੇਖਿਆ,
ਤਾਂ ਤਰਸ ਖਾ ਕੇ ਉਹਦੇ ਕੋਲ ਗਿਆ
ਕੀ ਕੀਤਾ? ਤਰਸ ਖਾਧਾ। ਅਸੀਂ ਵੀ ਤਰਸ ਖਾਣਾ ਭੈਣੋ ਭਾਈਓ। ਕੀ ਕਰੇ ਨੇ? ਤਰਸ। ਅਸੀਂ ਵੀ ਦੁਖੀ ਤੇ ਤਰਸ ਕਰਨਾ, ਰੋਗੀ ਤੇ ਤਰਸ ਕਰਨਾ, ਹਰੇਕ ਦੂਜੇ ਤੇ ਤਰਸ ਕਰਨਾ। ਹਾਂਜੀ।
ਅਤੇ ਤੇਲ ਔਰ ਮੈਂਹ ਲਾ ਕੇ ਉਹਦੇ ਘਾਵਾਂ ਨੂੰ ਬੰਨ੍ਹਿਆ
ਉਹਦੇ ਜ਼ਖਮਾਂ ਤੇ ਤੇਲ ਤੇ ਮੈਂਹ ਲਾ ਕੇ ਜ਼ਖਮਾਂ ਤੇ ਪੱਟੀ ਬੰਨ੍ਹੀ। ਹਾਂਜੀ।
ਔਰ ਆਪਣੀ ਸਵਾਰੀ ਤੇ ਉਹਨੂੰ ਚੜ੍ਹਾ ਕੇ
ਜੋ ਉਹਦੇ ਕੋਲੇ ਸਾਧਨ ਸੀ ਉਸ ਟਾਈਮ, ਗਧੀ ਹੋਣੀ, ਕੁਝ ਵੀ ਸੀ, ਉਹ ਤੇ ਉਹਨੂੰ ਲੈ ਚੱਲਿਆ ਵੀ ਇਹਦਾ ਇਲਾਜ ਕਰਾਵਾਂ। ਉਹਨੂੰ ਚੱਕਿਆ। ਹਾਂਜੀ।
ਸਰਾਂ ਵਿੱਚ ਲਿਆਂਦਾ ਅਤੇ ਉਹਦੀ ਟਹਿਲ ਟਕੋਰ ਕੀਤੀ।
ਹਾਂਜੀ। ਉਹਦੀ ਟਹਿਲ ਟਕੋਰ ਕੀਤੀ।
ਫੇਰ ਸਵੇਰ ਨੂੰ ਦੋ ਅਠਿਆਨੀਆਂ ਕੱਢ ਕੇ
ਸਵੇਰ ਨੂੰ ਦੋ ਅਠਿਆਨੀਆਂ ਕੱਢ ਕੇ ਭਠਿਆਰੇ ਨੂੰ ਦਿੱਤੀਆਂ ਅਤੇ ਆਖਿਆ, ਦੇਖੋ ਕੀ ਆਖਿਆ।
ਭਠਿਆਰੇ ਨੂੰ ਦਿੱਤੀਆਂ ਅਤੇ ਆਖਿਆ,
ਹਾਂਜੀ।
ਭਾਈ, ਇਹਦੀ ਟਹਿਲ ਟਕੋਰ ਕਰਦਾ ਰਹੀਂ
ਵੀ ਇਹਨੂੰ ਚੰਗਾ ਕਰਨਾ ਤੈਂ, ਟਹਿਲ ਟਕੋਰ, ਦਵਾਈ ਦੀ ਜਿਹੜੀ ਵੀ ਜ਼ਰੂਰਤ ਆ, ਇਹਦੀ ਜ਼ਰੂਰਤ ਨੂੰ ਪੂਰਾ ਕਰਨਾ, ਇਹਨੂੰ ਸਹੀ ਸਲਾਮਤ ਕਰਨਾ। ਹਾਂਜੀ।
ਔਰ ਜੋ ਕੁਝ ਤੇਰਾ ਹੋਰ ਲੱਗੂ,
ਕਹਿੰਦਾ ਜੋ ਵੀ ਤੇਰਾ ਹੋਰ ਲੱਗੂ,
ਸੋ ਮੈਂ ਜਦ ਮੁੜ ਆਵਾਂ
ਜਦੋਂ ਮੈਂ ਮੁੜ ਕੇ ਆਵਾਂ, ਕਹਿੰਦਾ ਉਹ ਵੀ ਤੇਰਾ ਮੈਂ ਭਰ ਦੇਵਾਂਗਾ।
ਤੇਰਾ ਭਰ ਦਿਆਂਗਾ।
ਇਹ ਤਿੰਨ ਜਣੇ ਇੱਥੋਂ ਦੀ ਲੰਘੇ। ਇੱਕ ਧਰਮ ਦਾ ਠੇਕੇਦਾਰ, ਦੂਜਾ ਕੀ? ਦੂਜਾ ਲੇਵੀ।
ਤਿੰਨ ਲੋਕ ਟੱਪੇ, ਤੀਜਾ ਗਰੀਬ ਆਦਮੀ ਜਿਹਨੂੰ ਦੁਨੀਆ ਛੋਟਾ ਸਮਝਦੀ ਸੀ, ਉਹਨੇ ਤਰਸ ਕੀਤਾ। ਇਸ ਲਈ ਅਸੀਂ ਤੀਜੇ ਵਰਗਾ ਬਣਨਾ ਭੈਣੋ ਭਾਈਓ। ਕਿਹਦੇ ਵਰਗਾ ਬਣਨਾ? ਤੀਜੇ ਵਰਗਾ ਬਣਨਾ। ਅਸੀਂ ਜਦੋਂ ਦੂਜਿਆਂ ਦੀ ਮਦਦ ਕਰਾਂਗੇ, ਸਿਰਜਣਹਾਰਾ ਮੇਰੀ ਤੇ ਤੁਹਾਡੀ ਮਦਦ ਕਰੂਗਾ, ਮੇਰੀ ਤੇ ਤੁਹਾਡੀ ਮਦਦ ਕਰੂਗਾ। ਅਸੀਂ ਸਦਾ ਦੇਣ ਵਾਲੇ ਬਣਨਾ, ਮੰਗਣ ਵਾਲੇ ਨਹੀਂ ਬਣਨਾ। ਇੱਕ ਪਰਮੇਸ਼ਰ ਦੇ ਸੇਵਕ ਕੋਲੇ ਦੋ ਪ੍ਰਾਰਥਨਾ ਕਰਾਉਣ ਆਏ। ਇੱਕ ਕਹਿਣ ਲੱਗਿਆ, ਮੈਂ ਸਦਾ ਦੇਣ ਵਾਲਾ ਬਣਾ, ਤੇ ਦੂਜਾ ਕਹਿਣ ਲੱਗਿਆ, ਮੇਰੇ ਕੋਲ ਸਦਾ ਆਉਂਦੀ ਰਹੇ, ਸਦਾ ਆਉਂਦਾ ਰਹੇ। ਪ੍ਰੇਅਰ ਕਰਤੀ ਤੇ ਪਰਮੇਸ਼ਰ ਨੇ ਇੱਕ ਨੂੰ ਤਾਂ ਦੇਣ ਵਾਲਾ ਕਰਤਾ, ਤੇ ਜਿਹੜਾ ਕਹਿੰਦਾ ਸੀ ਮੇਰੇ ਕੋਲੇ ਆਉਂਦਾ ਰਹੇ, ਉਹ ਮੰਗਣ ਵਾਲਾ ਕਰਤਾ। ਜਿਹੀ ਜੀ ਤੁਹਾਡੀ ਸੋਚ ਹੋਊਗੀ ਭੈਣੋ ਭਾਈਓ, ਉਹ ਹੈ ਜਾਂ ਜਿਹੀ ਜੀ ਤੁਹਾਡੀ ਸੋਚ, ਜਿਹੋ ਜਿਹਾ ਤੁਹਾਡਾ ਵਿਸ਼ਵਾਸ, ਉਹੀ ਤੁਹਾਡੇ ਲਈ ਹੋ ਜਾਵੇਗਾ, ਉਹੀ ਤੁਹਾਡੇ ਲਈ ਹੋ ਜਾਏਗਾ। ਇਸ ਲਈ ਦੂਜੇ ਦੇ ਭਲੇ ਦੇ ਲਈ, ਦੂਜਿਆਂ ਦੀ ਖੁਸ਼ੀ ਦੇ ਲਈ, ਦੂਜਿਆਂ ਦੇ ਵਾਧੇ ਦੇ ਲਈ ਅਸੀਂ ਪ੍ਰਾਰਥਨਾ ਕਰਨੀ ਆ। ਜਦੋਂ ਤੁਸੀਂ ਦੂਜਿਆਂ ਦੇ ਵਾਧੇ ਦੇ ਲਈ ਕਰੋਗੇ, ਦੂਜਿਆਂ ਦੇ ਖੁਸ਼ੀ ਦੇ ਲਈ ਕਰੋਗੇ, ਦੂਜਿਆਂ ਦੇ ਚੰਗਿਆਈ ਦੇ ਲਈ ਕਰੋਗੇ, ਤਾਂ ਪਹਿਲਾਂ ਚੰਗਿਆਈ, ਪਹਿਲਾਂ ਖੁਸ਼ੀ ਤੁਹਾਡੇ ਕੋਲੇ ਆਊਗੀ, ਤੁਹਾਡੇ ਕੋਲੇ ਆਊਗੀ। ਜਿਹੋ ਜਿਹਾ ਬੀਜੋਗੇ ਉਹੀ ਵੱਢੋਗੇ। ਪਹਿਲਾ ਯੂਹੰਨਾ ਚਾਰ ਦੀ ਸੱਤ ਅੱਠ ਨੌ।
ਹੇ ਪਿਆਰਿਓ,
ਹੇ ਪਿਆਰਿਓ, ਦੇਖੋ ਬੜਾ ਧਿਆਨ ਦੇਣਾ। ਹੇ ਪਿਆਰਿਓ, ਆਓ ਅਸੀਂ
ਆਓ ਅਸੀਂ ਇੱਕ ਦੂਏ ਨਾਲ ਪ੍ਰੇਮ ਰੱਖੀਏ,
ਕੀ ਕਰੀਏ? ਇੱਕ ਦੂਏ ਦੇ ਨਾਲ ਪ੍ਰੇਮ, ਪ੍ਰੇਮ ਦੇ ਵਿੱਚ ਵਧੀਏ। ਆਓ ਅਸੀਂ ਇੱਕ ਦੂਜੇ ਦੇ ਨਾਲ ਪ੍ਰੇਮ ਰੱਖੀਏ।
ਕਿਉਂ ਜੋ ਪ੍ਰੇਮ ਪਰਮੇਸ਼ਵਰ ਤੋਂ ਹੈ।
ਕਿਤੋਂ ਆ ਪਰਮੇ ਪ੍ਰੇਮ? ਪਰਮੇਸ਼ਰ ਤੋਂ। ਇਹ ਸ਼ੈਤਾਨ ਨਹੀਂ ਚਾਹੁੰਦਾ। ਪ੍ਰੇਮ ਕਿਤੋਂ ਆ? ਪਰਮੇਸ਼ਰ ਤੋਂ। ਪ੍ਰੇਮ ਨੂੰ ਵਧਾਈਏ, ਪ੍ਰੇਮ ਨੂੰ ਵਧਾਈਏ, ਅੱਗੇ ਵਧੀਏ। ਤੁਸੀਂ ਪ੍ਰਭੂ ਕੰਨੀ ਕਦਮ ਵਧੋਗੇ, ਚਾਰ ਕਦਮ ਤੁਹਾਡੇ ਕੰਨੀ ਆਊ ਭੈਣੋ ਭਾਈਓ। ਪ੍ਰੇਮ ਦੇ ਵਿੱਚ ਵਧੀਏ। ਖਾਰਾਂ ਇਹ ਵਿਰੋਧ, ਬੈਰ ਵਿਰੋਧ ਨੂੰ ਦੂਰ ਕਰੀਏ, ਪ੍ਰੇਮ ਦੇ ਵਿੱਚ ਵਧੀਏ। ਹਾਂਜੀ,
ਜਿਹੜਾ ਪ੍ਰੇਮ ਕਰਦਾ ਹੈ,
ਜਿਹੜਾ ਪ੍ਰੇਮ ਕਰਦਾ ਹੈ, ਦੇਖੋ ਪ੍ਰੇਮ ਕਰਨ ਵਾਲੇ ਨੂੰ ਕੀ ਕਿਹਾ ਗਿਆ। ਜਿਹੜਾ ਪ੍ਰੇਮ ਕਰਦਾ ਹੈ
ਉਹ ਪਰਮੇਸ਼ਵਰ ਤੋਂ ਜੰਮਿਆ ਹੋਇਆ ਹੈ
ਕੀ ਤੋਂ ਉਹ ਉਹਦਾ ਜਨਮ ਕਿਹਦੇ ਵਿੱਚ ਆ? ਪਰਮੇਸ਼ਰ ਦੇ ਵਿੱਚ। ਉਹਦਾ ਜੀਵਨ ਦੀ ਪੋਥੀ ਦੇ ਵਿੱਚ ਨਾਂ ਲਿਖਿਆ। ਜਿਹੜਾ ਪ੍ਰੇਮ ਕਰਦਾ ਉਹਦਾ ਜੀਵਨ ਦੀ ਪੋਥੀ ਦੇ ਵਿੱਚ ਨਾਂ ਲਿਖਿਆ, ਉਹ ਪਰਮੇਸ਼ਰ ਵੱਲੋਂ। ਹਾਂਜੀ,
ਅਤੇ ਪਰਮੇਸ਼ਵਰ ਨੂੰ ਜਾਣਦਾ ਹੈ।
ਪਰਮੇਸ਼ਰ ਨੂੰ ਜਾਣਦਾ ਹੈ।
ਜਿਹੜਾ ਪ੍ਰੇਮ ਨਹੀਂ ਕਰਦਾ,
ਜਿਹੜਾ ਪ੍ਰੇਮ ਨਹੀਂ ਕਰਦਾ
ਉਹ ਪਰਮੇਸ਼ਵਰ ਨੂੰ ਨਹੀਂ ਜਾਣਦਾ,
ਉਹ ਪਰਮੇਸ਼ਰ ਨੂੰ ਜਾਣਦਾ ਨਹੀਂ। ਕਈ ਵਚਨ ਸੁਣ ਕੇ ਵੀ ਵਚਨ ਨੂੰ ਪੂਰਾ ਨਹੀਂ ਕਰਦੇ, ਵਚਨ ਸੁਣ ਕੇ ਵੀ ਨੀਵੇਂ ਨਹੀਂ ਹੁੰਦੇ, ਵਚਨ ਸੁਣ ਕੇ ਵਚਨ ਨੂੰ ਪੂਰਾ ਨਹੀਂ ਕਰਦੇ, ਵਚਨ ਤੋਂ ਦੂਰ ਹੁੰਦੇ। ਭੈਣੋ ਭਾਈਓ, ਅਸੀਂ ਵਚਨ ਦੇ ਵਿੱਚ ਰਹੀਏ। ਹਾਂਜੀ,
ਕਿਉਂ ਜੋ ਪਰਮੇਸ਼ਵਰ ਪ੍ਰੇਮ ਹੈ।
ਪਰਮੇਸ਼ਰ ਪ੍ਰੇਮ ਹੈ,
ਪਰਮੇਸ਼ਵਰ ਦਾ ਪ੍ਰੇਮ
ਪਰਮੇਸ਼ਰ ਦਾ ਪ੍ਰੇਮ ਸਾਡੇ ਵਿੱਚ
ਸਾਡੇ ਵਿੱਚ ਇਸ ਤੋਂ ਪ੍ਰਗਟ ਹੋਇਆ
ਇਹ ਤੋਂ ਪ੍ਰਗਟ ਹੋਇਆ
ਜੋ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਨੂੰ
ਹਾਲੇਲੂਇਆ। ਇਕਲੌਤੇ ਨੂੰ ਦੁਨੀਆ ਦੇ ਵਿੱਚ ਇੰਨਾ ਕਿਸੇ ਤੇ ਕਸ਼ਟ ਨਹੀਂ ਆਇਆ ਭੈਣੋ ਭਾਈਓ ਜਿੰਨਾ ਪ੍ਰਭੂ ਯਿਸੂ ਤੇ ਆਇਆ। ਜਿੰਨੇ ਦੁੱਖ ਉਹਨੇ ਸਹੇ, ਅਸੀਂ ਵੀ ਉਹਦੀ ਖਾਤਰ ਦੁੱਖ ਸਹੀਏ। ਸਤਾਵ ਆਉਣਗੇ, ਕਿਤੇ ਨਹੀਂ ਲਿਖਿਆ ਵੀ ਪ੍ਰਭੂ ਦੇ ਵਿੱਚ ਦੁੱਖ ਨਹੀਂ, ਪਰ ਦੁੱਖ ਦੇ ਪਿੱਛੇ ਸੁੱਖ ਜ਼ਰੂਰੀ ਆ। ਦੁੱਖ ਰਹਿ ਨਹੀਂ ਸਕਦਾ। ਦੁੱਖ ਸਾਡੇ ਜੀਵਨ ਚ ਆਉਣਗੇ, ਦੁੱਖ ਦੇ ਵਿੱਚ ਸੁੱਖ ਦੇ ਵਿੱਚ ਅਸੀਂ ਵਚਨ ਦੇ ਵਿੱਚ ਰਹੀਏ, ਪ੍ਰਭੂ ਦੇ ਵਿੱਚ ਵਧੀਏ। ਹਾਂਜੀ
ਜੋ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸੰਸਾਰ ਵਿੱਚ ਘੱਲਿਆ ਭਈ ਅਸੀਂ ਉਹਦੇ ਰਾਹੀਂ ਜੀਵੀਏ।
ਹਾਂਜੀ, ਸੰਸਾਰ ਵਿੱਚ ਘੱਲਿਆ, ਹਾਲੇਲੂਇਆ। ਜਿਹਦੇ ਵਿੱਚ ਜੀਵੀਏ ਅਸੀਂ, ਉਹਦੇ ਰਾਹੀਂ, ਉਹਦੇ ਵਿੱਚ ਵਚਨ ਦੇ ਵਿੱਚ ਜੀਵੀਏ। ਇੱਥੇ ਸਿਰਜਣਹਾਰ ਪੁੱਤਰ ਬਣ ਕੇ ਆਇਆ। ਯੂਹੰਨਾ ਦੀ ਇੰਜੀਲ ਇੱਕ ਦੀ ਇੱਕ ਜਦੋਂ ਪੜੋਗੇ, ਆਦਿ ਵਿੱਚ ਸ਼ਬਦ ਸੀ, ਸ਼ਬਦ ਦੇਹਧਾਰੀ ਹੋਇਆ, ਸਭ ਕੁਝ ਉਹ ਸ਼ਬਦ ਤੋਂ ਰਚਿਆ ਗਿਆ। ਪ੍ਰਭੂ ਯਿਸੂ ਦੇ ਵਿੱਚ ਸਭ ਕੁਝ ਰਚਿਆ ਗਿਆ, ਸਭ ਕੁਝ। ਉਹ ਪਿਤਾ ਪੁੱਤਰ ਬਣਿਆ ਭੈਣੋ ਭਾਈਓ। ਉਹਦੇ ਰੂਪ ਤਿੰਨ ਨੇ, ਹੈ ਇੱਕੋ ਹੀ ਆ, ਹੈ ਇੱਕੋ ਹੀ ਆ, ਇੱਕੋ ਜੀਵਨ, ਇੱਕ ਵਾਰ ਤੋਬਾ, ਇੱਕੋ ਬਪਤਿਸਮਾ ਪਾ ਲੈ, ਇੱਕ ਨੂੰ ਯਾਰ ਬਣਾ ਲੈ ਬੰਦੇ, ਇੱਕ ਨੂੰ ਯਾਰ ਬਣਾ ਲੈ, ਯਿਸੂ ਦਾ ਹੋ ਜਾ ਤਾਂ ਮੁੱਲ ਪੈਣਾ, ਦੁਨੀਆ ਨੂੰ ਭੁਲਾ ਲੈ, ਦੁਨੀਆ ਨੂੰ ਭੁਲਾ ਲੈ, ਛੱਡ ਦੇ ਦਰ ਦਰ ਤੇ ਤੂੰ ਜਾਣਾ, ਇੱਕ ਦਰ ਤੇ ਸੀਸ ਝੁਕਾ ਲੈ, ਇੱਕ ਦਰ ਤੇ ਸੀਸ ਝੁਕਾ ਲੈ, ਜੀ ਪੌਲ ਛੱਡ ਦੇ ਦੁਨੀਆ ਸਾਰੀ, ਉਹ ਦਿਲ ਪ੍ਰਭੂ ਦੇ ਨਾਲ ਲਾ ਲਾ, ਦਿਲ ਪ੍ਰਭੂ ਦੇ ਨਾਲ ਲਾ ਲਾ। ਇਸ ਲਈ ਭੈਣੋ ਭਾਈਓ, ਪ੍ਰਭੂ ਦੇ ਵਿੱਚ ਵਧੀਏ। ਅੱਜ ਦਾ ਬਚਨ ਇੰਨਾ, ਪਰਮੇਸ਼ਰ ਆਸ਼ੀਸ਼ ਦੇਵੇ, ਬਰਕਤ ਦੇਵੇ। ਧੰਨਵਾਦ।